ਰਾਤ ਦੇ ਗਿਆਰਾਂ ਵਜੇ ਮੈਂ ਉੱਠੀ ਤੇ ਜਦੋਂ ਮੈਂ ਆਪਣੇ ਦਿਓਰ ਦੇ ਕਮਰੇ ਦੇ ਕੋਲੋਂ ਲੰਘੀ ਤਾਂ ਉਸ ਦੇ ਕਮਰੇ ਤੋਂ ਅਲੱਗ-ਅਲੱਗ ਤਰ੍ਹਾਂ ਦੀਆਂ ਆਵਾਜ਼ਾਂ ਆ ਰਹੀਆਂ ਸਨ। ਮੈਂ ਦਰਵਾਜ਼ੇ ਕੋਲ ਕੰਨ ਲਾ ਕੇ ਸੁਣਿਆ ਤੇ ਜੋ ਆਵਾਜ਼ਾਂ ਬਹੁਤ ਤੇਜ਼ ਸਨ। ਫਿਰ ਮੈਂ ਬਾਰੀ ਦੇ ਰਾਹੀਂ ਅੰਦਰ ਵੇਖਣ ਦੀ ਕੋਸ਼ਿਸ਼ ਕੀਤੀ, ਪਰ ਹਨੇਰਾ ਹੋਣ ਕਰਕੇ ਕੁਝ ਨਜ਼ਰ ਵੀ ਨਹੀਂ ਆ ਰਿਹਾ ਸੀ। ਆਖਰ ਮੈਂ ਕੀ ਕਰਦੀ, ਸਿਰਫ ਆਵਾਜ਼ਾਂ ਹੀ ਮੇਰੇ ਕੰਨਾਂ ਵਿੱਚ ਆ ਰਹੀਆਂ ਸੀ। ਕੁਝ ਚਿਰ ਬਾਅਦ ਮੈਂ ਉੱਥੋਂ ਆਪਣੇ ਕਮਰੇ ਵਿੱਚ ਚਲੀ ਗਈ ਸੀ, ਪਰ ਮੈਨੂੰ ਜਾਂਦੇ-ਜਾਂਦੇ ਆਵਾਜ਼ ਸੁਣੀ। ਕੁੜੀ ਕਹਿ ਰਹੀ ਸੀ, ਹੋਰ ਕਿੰਨੀ ਦੇਰ ਲੱਗੂਗੀ, ਮੈਂ ਤਾਂ ਥੱਕ ਗਈ। ਪਰ ਮੈਂ ਸੋਚਿਆ ਕਿ ਹੁਣ ਉਹ ਕੁੜੀ ਸ਼ਾਇਦ ਬਾਹਰ ਆਊਗੀ, ਪਰ ਉਹ ਨਹੀਂ ਆਈ। ਮੇਰਾ ਦਿਓਰ ਕਹਿ ਰਿਹਾ ਸੀ ਕਿ ਅਜੇ ਤਾਂ ਪੂਰੀ ਰਾਤ ਬਾਕੀ ਹੈ, ਤਾਂ ਉਹ ਕਹਿਣ ਲੱਗੀ ਕਿ ਰੱਬ ਦਾ ਵਾਸਤਾ ਮੈਨੂੰ ਮਾਫ਼ ਕਰ ਦੇ ਤੇ ਜਾਣ ਦੇ, ਮੈਂ ਕੱਲ੍ਹ ਫੇਰ ਆ ਜਾਵਾਂਗੀ। ਅਤੇ ਥੋੜ੍ਹੇ ਚਿਰ ਬਾਅਦ ਉਸ ਕੁੜੀ ਨੇ ਕਮਰੇ ਦੀ ਬੱਤੀ ਨੂੰ ਜਗਾ ਦਿੱਤਾ ਸੀ। ਜਦੋਂ ਉਸ ਨੇ ਲਾਈਟ ਔਨ ਕੀਤੀ ਤਾਂ ਜੋ ਮੈਂ ਵੇਖਿਆ, ਉਹ ਵੇਖ ਕੇ ਮੈਂ ਹੈਰਾਨ ਰਹਿ ਗਈ ਸੀ। ਦਰਅਸਲ ਉਹ ਕੁੜੀ ਕੋਈ ਹੋਰ ਨਹੀਂ, ਸਗੋਂ ਸਾਡੇ ਹੀ ਗੁਆਂਢ ਵਿੱਚ ਰਹਿਣ ਵਾਲੀ ਰਜਨੀ ਸੀ। ਜਦੋਂ ਮੈਂ ਆਪਣੇ ਕਮਰੇ ਦੇ ਵਿੱਚ ਜਾਣ ਲੱਗੀ ਤਾਂ ਮੇਰੇ ਤੋਂ ਕੋਈ ਖੜਕਾ ਹੋ ਗਿਆ, ਜਿਸ ਕਰਕੇ ਮੇਰੇ ਦਿਓਰ ਨੂੰ ਪਤਾ ਲੱਗ ਗਿਆ ਸੀ ਕਿ ਕੋਈ ਬਾਹਰ ਹੈਗਾ ਅਤੇ ਉਸ ਨੇ ਮੈਨੂੰ ਜਾਂਦੇ ਹੋਏ ਵੇਖ ਲਿਆ ਸੀ। ਅਤੇ ਫਿਰ ਅਗਲੀ ਰਾਤ ਮੇਰਾ ਦਿਓਰ ਮੇਰੇ ਕਮਰੇ ਵਿੱਚ ਆਇਆ ਅਤੇ ਉਸ ਨੇ ਪੂਰੀ ਰਾਤ ਮੇਰੀ। ਦੋਸਤੋ, ਮੇਰਾ ਨਾਂ ਸੀਮਾ ਹੈ ਅਤੇ ਅਸੀਂ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦੇ ਹਾਂ ਅਤੇ ਸਾਡੇ ਘਰ ਵਿੱਚ ਮੇਰੇ ਮਾਂ-ਪਿਓ, ਮੇਰਾ ਛੋਟਾ ਭਰਾ ਅਤੇ ਮੈਂ ਰਹਿੰਦੀ ਹਾਂ। ਮੈਂ ਆਪਣੀ ਪੜ੍ਹਾਈ ਪੂਰੀ ਕੀਤੀ ਤਾਂ ਘਰਦਿਆਂ ਨੂੰ ਮੇਰੇ ਵਿਆਹ ਦੀ ਫਿਕਰ ਹੋ ਗਈ ਸੀ। ਮੇਰੇ ਮਾਂ-ਪਿਓ ਨੇ ਮੇਰਾ ਵਿਆਹ ਇੱਕ ਸਰਕਾਰੀ ਨੌਕਰੀ ਵਾਲੇ ਆਦਮੀ ਨਾਲ ਕਰ ਦਿੱਤਾ। ਮੈਂ ਆਪਣੇ ਘਰ ਵਿੱਚ ਖੁਸ਼ ਸੀ। ਸਹੁਰਿਆਂ ਦੇ ਵਿੱਚ ਮੇਰੀ ਸੱਸ, ਸਹੁਰਾ, ਮੇਰਾ ਘਰ ਵਾਲਾ ਅਤੇ ਮੇਰਾ ਇੱਕ ਦਿਓਰ ਹੈ, ਜੋ ਕਿ ਅਜੇ ਕੁਆਰਾ ਹੈ। ਜਦੋਂ ਕੋਈ ਕੁੜੀ ਵੇਖਣ ਜਾਂਦੇ ਤਾਂ ਉਸ ਨੂੰ ਕੁੜੀ ਪਸੰਦ ਨਹੀਂ ਆਉਂਦੀ ਸੀ ਤੇ ਕਦੇ-ਕਦੇ ਕੁੜੀ ਵਾਲੇ ਉਸ ਵਿੱਚ ਨੁਕਸ ਕੱਢ ਦਿੰਦੇ ਕਿ ਸਾਨੂੰ ਮੁੰਡਾ ਨਹੀਂ ਪਸੰਦ, ਆਖਰ ਮੁੰਡਾ ਕੋਈ ਕੰਮ ਧੰਦਾ ਨਹੀਂ ਕਰਦਾ। ਅਸੀਂ ਕਈ ਵਾਰੀ ਕਈ ਰਿਸ਼ਤੇ ਵੇਖੇ। ਅਸੀਂ ਕਹਿ ਕਹਿ ਥੱਕ ਗਏ ਸੀ ਕਿ ਕੋਈ ਕੰਮ ਕਰ ਲੈ, ਪਰ ਉਹ ਦੋ ਦਿਨ ਜਾ ਕੇ ਫਿਰ ਘਰ ਬੈਠ ਜਾਂਦਾ ਸੀ। ਕਿਸੇ ਵੀ ਕੰਮ ਦੇ ਉੱਤੇ ਦਿਲ ਨਾਲ ਨਹੀਂ ਰਹਿੰਦਾ ਸੀ। ਮੇਰਾ ਘਰ ਵਾਲਾ ਵਿਆਹ ਤੋਂ ਬਾਅਦ ਆਪਣੀ ਡਿਊਟੀ ਉੱਤੇ ਚਲਾ ਗਿਆ। ਉਹ ਦੂਜੇ ਸ਼ਹਿਰ ਵਿੱਚ ਨੌਕਰੀ ਕਰਦੇ ਸਨ। ਉਹਨਾਂ ਕੋਲ ਉੱਥੇ ਇੱਕ ਕਮਰਾ ਕਿਰਾਏ ਉੱਤੇ ਸੀ, ਜਿਸ ਵਿੱਚ ਉਸ ਦੇ ਨਾਲ ਹੋਰ ਵੀ ਲੋਕ ਰਹਿੰਦੇ ਸੀ। ਮੇਰੇ ਸੱਸ ਸਹੁਰਾ ਜ਼ਿਆਦਾਤਰ ਆਪਣੇ ਕਮਰੇ ਵਿੱਚ ਹੀ ਰਹਿੰਦੇ।
ਅਤੇ ਟੀ ਵੀ ਵੇਖਦੇ ਰਹਿੰਦੇ। ਇਸ ਤਰ੍ਹਾਂ ਹੀ ਉਹਨਾਂ ਦਾ ਸਾਰਾ ਦਿਨ ਨਿਕਲ ਜਾਂਦਾ ਸੀ। ਮੇਰਾ ਦਿਉਰ ਟਿਕ ਕੇ ਨਹੀਂ ਬੈਠਦਾ ਸੀ। ਸਾਰਾ ਦਿਨ ਇੱਧਰ ਤੋਂ ਉੱਧਰ ਘੁੰਮਦਾ ਰਹਿੰਦਾ, ਕਦੀ ਇਸ ਕੋਨੇ ਤੇ ਕਦੇ ਉਸ ਕੋਨੇ। ਜਦੋਂ ਮੈਂ ਕੋਈ ਕੰਮ ਕਰਨ ਲੱਗਦੀ ਤਾਂ ਉਹ ਉੱਠ ਕੇ ਅਚਾਨਕ ਮੇਰੇ ਕੋਲ ਆ ਜਾਂਦਾ ਤੇ ਮੇਰੇ ਵੱਲ ਹੀ ਵੇਖਦਾ ਰਹਿੰਦਾ ਸੀ। ਮੈਨੂੰ ਉਸ ਦੀਆਂ ਹਰਕਤਾਂ ਬਿਲਕੁਲ ਵੀ ਸਹੀ ਨਹੀਂ ਲੱਗਦੀਆਂ ਸੀ। ਮੈਂ ਉਸ ਨੂੰ ਬਿਲਕੁਲ ਵੀ ਪਸੰਦ ਨਹੀਂ ਕਰਦੀ ਸੀ। ਇੱਕ ਦਿਨ ਤਾਂ ਹੱਦ ਹੀ ਹੋ ਗਈ, ਜਦੋਂ ਅਸੀਂ ਖਾਣਾ ਪੀਣਾ ਖਾ ਕੇ ਆਪਣੇ ਕਮਰੇ ਦੇ ਵਿੱਚ ਸੌਣ ਦੀ ਤਿਆਰੀ ਕਰ ਰਹੇ ਸੀ ਤਾਂ ਉਸ ਸਮੇਂ ਮੇਰਾ ਦਿਉਰ ਆਪਣੇ ਹੀ ਕਮਰੇ ਵਿੱਚ ਸੀ ਤੇ ਮੇਰਾ ਸਹੁਰਾ ਆਪਣੇ ਕਮਰੇ ਵਿੱਚ ਸੀ। ਸਰਦੀਆਂ ਦੇ ਦਿਨ ਸਨ, ਸਭ ਨੇ ਆਪਣੇ ਆਪਣੇ ਕਮਰੇ ਬੰਦ ਕਰ ਰੱਖੇ ਸੀ ਅਤੇ ਉਹ ਕਮਰੇ ਬੰਦ ਕਰਕੇ ਆਰਾਮ ਕਰ ਰਹੇ ਸੀ। ਰਾਤ ਦੇ ਗਿਆਰਾਂ ਵਜੇ ਸਨ। ਮੈਂ ਬਾਥਰੂਮ ਜਾਣ ਦੇ ਲਈ ਉੱਠੀ। ਜਦੋਂ ਮੈਂ ਆਪਣੇ ਦਿਓਰ ਦੇ ਕਮਰੇ ਦੇ ਲਾਗੋਂ ਨਿਕਲੀ ਤਾਂ ਮੈਨੂੰ ਕੁਝ ਆਵਾਜ਼ਾਂ ਸੁਣਾਈ ਦਿੱਤੀਆਂ, ਜੋ ਕਿ ਬੜੀਆਂ ਹੀ ਅਜੀਬ ਸੀ, ਜੋ ਕਿ ਆਮ ਤੌਰ 'ਤੇ ਇੱਕ ਵਿਆਹੇ ਹੋਏ ਜੋੜੇ ਦੇ ਕਮਰੇ ਵਿੱਚੋਂ ਹੀ ਆਉਂਦੀਆਂ ਨੇ। ਮੈਂ ਸੋਚਿਆ ਕਿ ਚਲੋ ਇਹ ਆਵਾਜ਼ਾਂ ਕਿੱਥੋਂ ਆ ਰਹੀਆਂ ਨੇ, ਮੈਂ ਚੰਗੀ ਤਰ੍ਹਾਂ ਸੁਣ ਕੇ ਵੇਖਦੀ ਹਾਂ। ਜਿੱਦਾਂ ਹੀ ਮੈਂ ਦਰਵਾਜ਼ੇ ਨਾਲ ਕੰਨ ਲਾ ਕੇ ਸੁਣਿਆ ਤਾਂ ਮੈਂ ਹੈਰਾਨ ਰਹਿ ਗਈ ਸੀ। ਉਹ ਆਵਾਜ਼ਾਂ ਉਸ ਦੇ ਕਮਰੇ ਵਿੱਚੋਂ ਹੀ ਆ ਰਹੀਆਂ ਸੀ, ਪਰ ਮੇਰਾ ਦਿਓਰ ਤਾਂ ਕੁਆਰਾ ਸੀ। ਬਾਰੀ ਰਾਹੀਂ ਜਦੋਂ ਮੈਂ ਅੰਦਰ ਵੇਖਿਆ ਤਾਂ ਅੰਦਰ ਪੂਰਾ ਹਨੇਰਾ ਸੀ, ਕੁਝ ਵੀ ਸਾਫ਼-ਸਾਫ਼ ਵਿਖਾਈ ਨਹੀਂ ਦੇ ਰਿਹਾ ਸੀ, ਪਰ ਫਿਰ ਬੈੱਡ ਦੇ ਉੱਤੇ ਜੋ ਹੋ ਰਿਹਾ ਸੀ ਉਹ ਮੈਨੂੰ ਸਭ ਪਤਾ ਲੱਗ ਰਿਹਾ ਸੀ। ਇਹ ਗੱਲ ਬੜੀ ਹੈਰਾਨ ਕਰ ਦੇਣ ਵਾਲੀ ਸੀ। ਆਖਰ ਇਹ ਆਵਾਜ਼ਾਂ ਉਹਨਾਂ ਦੇ ਕਮਰੇ ਵਿੱਚੋਂ ਕਿਉਂ ਆ ਰਹੀਆਂ ਸੀ? ਮੈਂ ਇਹ ਜਾਣਨ ਦੇ ਲਈ ਉੱਥੇ ਹੀ ਬੈਠ ਰਹੀ। ਮੈਂ ਵੇਖਣਾ ਚਾਹੁੰਦੀ ਸੀ ਕਿ ਕੌਣ ਹੈ ਜੋ ਕਹਿ ਰਹੀ ਸੀ ਕਿ ਮੈਂ ਥੱਕ ਗਈ ਹਾਂ, ਮੈਨੂੰ ਥੋੜ੍ਹਾ ਆਰਾਮ ਕਰ ਲੈਣ ਦਿਓ। ਉਹ ਉਸਦੀ ਕੋਈ ਗਰਲਫਰੈਂਡ ਵੀ ਨਹੀਂ ਸੀ। ਇਹ ਮੈਂ ਜਾਣਨਾ ਚਾਹੁੰਦੀ ਸੀ, ਇਸ ਲਈ ਮੈਂ ਕਮਰੇ ਦੇ ਬਾਹਰ ਇੱਕ ਕੋਨੇ ਵਿੱਚ ਖੜ੍ਹੀ ਹੋ ਗਈ। ਮੈਨੂੰ ਤਾਂ ਇੱਦਾਂ ਲੱਗ ਰਿਹਾ ਸੀ ਜਿੱਦਾਂ ਉਸ ਨੂੰ ਮਾਰ ਹੀ ਦਊਗਾ, ਜਿਸ ਤਰ੍ਹਾਂ ਦੇ ਨਾਲ ਉਹ ਲੱਗਾ ਹੋਇਆ ਸੀ। ਫਿਰ ਜਦੋਂ ਪੂਰੇ ਤੀਹ ਮਿੰਟ ਹੋ ਗਏ ਤਾਂ ਉਹ ਹਟਿਆ, ਤਾਂ ਉਸ ਕੁੜੀ ਨੂੰ ਥੋੜ੍ਹਾ ਜਿਹਾ ਸਾਹ ਆਇਆ। ਫਿਰ ਉਹ ਕਹਿਣ ਲੱਗੀ ਕਿ ਮੈਂ ਤੁਹਾਡੀ ਕਸਮ ਖਾਂਦੀ ਹਾਂ, ਮੈਂ ਕੱਲ੍ਹ ਤੋਂ ਤੇਰੇ ਕੋਲ ਨਹੀਂ ਆਉਣਾ, ਤੂੰ ਇਨਸਾਨ ਨਹੀਂ ਰਾਖਸ਼ ਹੈ ਅਤੇ ਇੱਕ ਜ਼ਾਲਮ ਇਨਸਾਨ ਹੈ। ਰਾਤ ਆਪਣੇ ਕੋਲ ਰੱਖਣ ਦਾ ਇਰਾਦਾ ਕਰ ਲਿਆ ਸੀ ਅਤੇ ਉਹ ਕੁੜੀ ਕਹਿ ਰਹੀ ਸੀ ਕਿ ਪਲੀਜ਼ ਮੈਨੂੰ ਜਾਣ ਦਿਓ, ਮੈਨੂੰ ਮਾਫ਼ ਕਰ ਦੇ, ਮੇਰੇ ਵਿੱਚ ਹੋਰ ਹਿੰਮਤ ਨਹੀਂ ਬਚੀ। ਮੈਂ ਇਹ ਸੁਣ ਕੇ ਹੈਰਾਨ ਸੀ। ਉਹ ਕਹਿ ਰਹੀ ਸੀ ਮੈਂ ਕੱਲ੍ਹ ਫੇਰ ਆ ਜਾਊਂਗੀ। ਉਸ ਨੇ ਕੁੜੀ ਨੂੰ ਪਾਣੀ ਦਾ ਗਲਾਸ ਦਿੱਤਾ। ਮੈਂ ਵੇਖ ਕੇ ਹੈਰਾਨ ਰਹਿ ਗਈ ਸੀ। ਕੁਝ ਦੇਰ ਬਾਅਦ ਉਹ ਕੁੜੀ ਬਾਥਰੂਮ ਦੇ ਵਿੱਚ ਗਈ ਅਤੇ ਉੱਥੋਂ ਫਰੈਸ਼ ਹੋ ਕੇ ਬਾਹਰ ਆਈ। ਜਿੱਦਾਂ ਹੀ ਜਾਣ ਲਈ ਉੱਠੀ ਤਾਂ ਉਸ ਨੇ ਪਹਿਲਾਂ ਕਮਰੇ ਦੀ ਬੱਤੀ ਨੂੰ ਚਾਲੂ ਕੀਤਾ। ਮੈਂ ਉਦੋਂ ਉਸ ਦੇ ਚਿਹਰੇ ਨੂੰ ਚੰਗੀ ਤਰ੍ਹਾਂ ਦੇ ਨਾਲ ਦੇਖਿਆ।
ਕਿ ਇਹ ਤਾਂ ਕੋਈ ਹੋਰ ਨਹੀਂ। ਜਦੋਂ ਮੈਂ ਉਸ ਦਾ ਚਿਹਰਾ ਵੇਖਿਆ ਤਾਂ ਮੇਰੀ ਹੈਰਾਨੀ ਦੀ ਕੋਈ ਹੱਦ ਨਹੀਂ ਸੀ, ਕਿਉਂਕਿ ਉਹ ਕੁੜੀ ਕੋਈ ਗੈਰ ਨਹੀਂ, ਸਾਡੇ ਹੀ ਗੁਆਂਢ ਦੀ ਰਜਨੀ ਸੀ। ਇਹ ਗੱਲ ਮੇਰੇ ਲਈ ਬੜੀ ਹੈਰਾਨੀ ਭਰੀ ਸੀ। ਮੇਰਾ ਦਿਉਰ ਤੁਰੰਤ ਉੱਠ ਕੇ ਬਾਹਰ ਆਇਆ ਅਤੇ ਉਸ ਨੇ ਮੈਨੂੰ ਮੇਰੇ ਕਮਰੇ ਵਿੱਚ ਜਾਂਦੇ ਹੋਏ ਵੇਖ ਲਿਆ ਸੀ। ਮੈਂ ਚੁੱਪ ਕਰਕੇ ਆਪਣੇ ਕਮਰੇ ਵਿੱਚ ਚਲੀ ਗਈ। ਸਵੇਰ ਦੇ ਛੇ ਵਜੇ ਮੇਰੀ ਨੀਂਦ ਖੁੱਲ੍ਹੀ। ਮੈਂ ਸੋਚਿਆ ਕਿ ਚਲੋ ਜਾ ਕੇ ਵੇਖਾਂ ਕਿ ਉਹ ਕੁੜੀ ਗਈ ਜਾਂ ਇੱਥੇ ਹੀ ਹੈ। ਪਤਾ ਨਹੀਂ ਉਸ ਨੇ ਕਿਸ ਵੇਲੇ ਉਸ ਕੁੜੀ ਨੂੰ ਘਰੋਂ ਕੱਢ ਦਿੱਤਾ ਸੀ। ਮੇਰਾ ਦਿਉਰ ਮੇਰੇ ਕੋਲ ਖੜ੍ਹਾ ਸੀ ਤੇ ਮੈਨੂੰ ਪਤਾ ਹੀ ਨਾ ਲੱਗਾ ਕਿ ਉਹ ਮੇਰੇ ਕੋਲ ਖੜ੍ਹਾ ਹੈ ਅਤੇ ਕਦੋਂ ਰਸੋਈ ਵਿੱਚ ਆ ਗਿਆ। ਉਸ ਨੇ ਮੈਨੂੰ ਆਵਾਜ਼ ਮਾਰੀ ਤਾਂ ਜਦੋਂ ਮੈਂ ਅਚਾਨਕ ਵੇਖਿਆ ਤਾਂ ਉਹ ਬਿਲਕੁਲ ਮੇਰੇ ਪਿੱਛੇ ਖੜ੍ਹਾ ਸੀ। ਮੈਂ ਉਸ ਨੂੰ ਵੇਖ ਕੇ ਡਰ ਗਈ ਤੇ ਕਹਿਣ ਲੱਗਾ ਕਿ ਰਾਤ ਤੁਸੀਂ ਕੀ ਵੇਖਿਆ? ਮੈਂ ਉਸ ਨੂੰ ਕਿਹਾ ਕਿ ਮੈਂ ਤਾਂ ਕੁਝ ਵੀ ਨਹੀਂ ਵੇਖਿਆ। ਤਾਂ ਉਹ ਕਹਿਣ ਲੱਗਾ ਕਿ ਭਾਬੀ, ਝੂਠ ਕਿਉਂ ਬੋਲ ਰਹੇ ਹੋ? ਮੈਂ ਤੁਹਾਨੂੰ ਆਪ ਮੇਰੇ ਕਮਰੇ ਦੇ ਲਾਗੋਂ ਜਾਂਦੇ ਵੇਖਿਆ, ਤੁਸੀਂ ਜ਼ਰੂਰ ਕੁਝ ਨਾ ਕੁਝ ਵੇਖਿਆ ਹੈ। ਫਿਰ ਮੈਂ ਸਵੇਰੇ ਆਪਣੇ ਕੁਆਰੇ ਦਿਓਰ ਦੇ ਨਾਲ ਗੱਲ ਕੀਤੀ ਅਤੇ ਮੈਂ ਉਸ ਨੂੰ ਕਿਹਾ ਕਿ ਤੂੰ ਮੇਰੀ ਗੱਲ ਮੰਨੇਗਾ? ਫਿਰ ਉਸਨੇ ਕਿਹਾ ਕਿ ਭਾਬੀ, ਜਿਵੇਂ ਤੈਨੂੰ ਠੀਕ ਲੱਗੇ। ਮੈਂ ਉਸ ਨੂੰ ਕਿਹਾ ਕਿ ਰਿਸ਼ਤੇਦਾਰਾਂ ਦੇ ਵਿੱਚ ਤੇਰੇ ਲਈ ਰਿਸ਼ਤਾ ਦੇਖਣ ਦੀ ਗੱਲ ਚਲਾਵਾਂਗੀ, ਇਹ ਨਾ ਹੋਵੇ ਕਿ ਤੂੰ ਕਵੇਂ ਮੈਂ ਵਿਆਹ ਨਹੀਂ ਕਰਵਾਉਣਾ। ਮੈਂ ਕਿਹਾ ਤਾਂ ਉਹ ਕਹਿਣ ਲੱਗਾ ਕਿ ਭਾਬੀ, ਜਿਵੇਂ ਤੂੰ ਕਹੇਂਗੀ ਮੈਂ ਉਵੇਂ ਹੀ ਕਰਾਂਗਾ। ਮੈਂ ਉਸ ਨੂੰ ਕਿਹਾ ਠੀਕ ਹੈ ਅਤੇ ਫਿਰ ਮੈਂ ਆਪਣੀ ਚਾਚੀ ਨੂੰ ਫੋਨ ਕੀਤਾ, ਕਿਉਂਕਿ ਉਹ ਰਿਸ਼ਤੇ ਲੱਭਣ ਵਿੱਚ ਬਹੁਤ ਮਾਹਰ ਸੀ ਅਤੇ ਉਹਨਾਂ ਨੇ ਸਾਨੂੰ ਇੱਕ ਕੁੜੀ ਦੇ ਬਾਰੇ ਵੀ ਦੱਸਿਆ ਅਤੇ ਉਹ ਕੁੜੀ ਮੇਰੇ ਦਿਓਰ ਨੂੰ ਬਹੁਤ ਪਸੰਦ ਆ ਗਈ ਸੀ ਅਤੇ ਉਹਨਾਂ ਨੇ ਵੀ ਮੇਰੇ ਦਿਓਰ ਨੂੰ ਪਸੰਦ ਕਰ ਲਿਆ ਸੀ। ਥੋੜ੍ਹੇ ਹੀ ਦਿਨਾਂ ਦੇ ਵਿੱਚ ਅਸੀਂ ਉਹਨਾਂ ਦਾ ਵਿਆਹ ਕਰਵਾ ਦਿੱਤਾ। ਹੁਣ ਮੇਰਾ ਦਿਓਰ ਅਤੇ ਮੇਰੀ ਦਰਾਣੀ ਬਹੁਤ ਖੁਸ਼ ਸੀ ਅਤੇ ਮੇਰਾ ਦਿਓਰ ਵੀ ਬੜਾ ਖੁਸ਼ ਰਹਿੰਦਾ ਸੀ, ਕਿਉਂਕਿ ਹੁਣ ਉਸ ਦੀਆਂ ਵਿਆਹ ਜੋ ਹੋ ਗਿਆ ਸੀ ਅਤੇ ਹੁਣ ਤਾਂ ਉਹ ਕੰਮ ਉੱਤੇ ਵੀ ਜਾਣ ਲੱਗਾ ਸੀ ਅਤੇ ਆਪਣੀ ਨੌਕਰੀ ਨੂੰ ਪੂਰੀ ਇਮਾਨਦਾਰੀ ਨਾਲ ਕਰ ਰਿਹਾ ਸੀ ਅਤੇ ਅਸੀਂ ਉਹ ਦੋਵੇਂ ਔਰਤਾਂ ਘਰ ਦਾ ਸਾਰਾ ਕੰਮ ਸਾਂਭਦੀਆਂ। ਉਹ ਤਾਂ ਆਪਣੇ ਘਰ ਵਾਲੇ ਨਾਲ ਬਹੁਤ ਖੁਸ਼ ਸੀ, ਪਰ ਮੇਰਾ ਸਮਾਂ ਬਹੁਤ ਮੁਸ਼ਕਲ ਨਾਲ ਬੀਤਦਾ ਸੀ, ਕਿਉਂਕਿ ਮੇਰਾ ਘਰ ਵਾਲਾ ਮਹੀਨੇ ਵਿੱਚ ਦੋ ਹੀ ਵਾਰੀ ਉਹ ਆਪਣੇ ਕੰਮ ਉੱਤੇ ਹੀ ਹੁੰਦਾ ਸੀ। ਮੇਰਾ ਵੀ ਉਸ ਬਿਨਾਂ ਦਿਲ ਨਹੀਂ ਲੱਗਦਾ ਸੀ, ਪਰ ਮਜਬੂਰੀ ਸੀ। ਪਰ ਮੈਨੂੰ ਤਾਂ ਹੁਣ ਆਪਣੇ ਦਿਓਰ ਦੀ ਆਦਤ ਪੈ ਗਈ ਸੀ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ? ਜੇਕਰ ਤੁਹਾਨੂੰ ਕਹਾਣੀ ਚੰਗੀ ਲੱਗੀ ਹੋਵੇ ਤਾਂ ਕਹਾਣੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਆਪਾਂ ਫੇਰ ਮਿਲਾਂਗੇ ਇੱਕ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।